ਬਹੁਤ ਵਧੀਆ ਰੋਡ ਸ਼ੋਅ ਕਰ ਰਹੇ ਨੇ ਔਰ ਜਿਵੇਂ ਮੈਂ ਪਹਿਲੇ ਦੱਸਿਆ ਵੀ ਕਾਂਗਰਸ ਪਾਰਟੀ ਦੀ ਸੁਨਾਮੀ ਆ ਰਹੀ ਹੈ ਜਿੱਥੇ ਬਾਕੀ 15 ਵਾਡਾ ਚੱਲੀ ਆ ਉਥੇ 16ਵੀਂ ਜਿਹੜੀ ਉਹ ਵੱਖਰੀ ਥੋੜੀ ਰਹਿ ਜੇ ਨਹੀਂ ਹੈ ਇੱਥੇ ਵੀ ਬਹੁਤ ਵਧੀਆ ਭੈਣਜੀ ਪ੍ਰਵੀਨ ਦੇ ਹੱਕ ਦੇ ਵਿੱਚ ਸਾਰੇ ਸਾਡੇ ਜਿਨੇ ਵੀਰਪਰਾ ਦੇ ਸਾਰੇ ਇਕੱਠੇ ਹੋ ਕੇ ਤਗੜੇ ਹੋ ਕੇ ਸਾਥ ਦੇ ਰਹੇ ਨੇ ਔਰ ਮੈਨੂੰ ਪੂਰਾ ਆਸ ਔਰ ਉਮੀਦ ਹੈ ਔਰ ਵਿਸ਼ਵਾਸ ਹੈ ਕਿ ਇੱਥੇ ਵੀ ਭੈਣਜੀ ਪ੍ਰਵੀਨ ਜਿਹੜੇ ਆ ਉਹ ਬਤੌਰ ਕਾਰਪੋਰੇਸ਼ਨ ਦੇ ਵਿੱਚ ਕਾਰਪੋਰੇਟਰ ਬਣ ਕੇ ਕੌਂਸਲਰ ਬਣ ਕੇ ਜਾਣਗੇ ਔਰ ਮਿੱਤਰ ਦੀ ਸ਼ਾਨ ਦੇ ਵਿੱਚ ਵਾਅਦਾ ਕਰ ਰਹੇ ਨੇ ਇਹ ਬੁਖਲਾਹੜ ਦੀ ਨਿਸ਼ਾਨੀ ਹੈ ਜਿਹੜਾ ਹਾਰਿਆ ਠੱਕਿਆ ਬੰਦਾ ਹੁੰਦਾ ਜਿਹੜਾ ਆਪ ਦੌੜ ਨਹੀਂ ਦੌੜ ਸਕਦਾ ਜਿਹੜਾ ਆਪਣੀ ਲਕੀਰ ਲੰਬੀ ਨਹੀਂ ਕਰ ਸਕਦਾ ਐ ਉਸ ਬੰਦੇ ਦੀ ਗੱਲ ਹੈ ਉਸ ਪਾਰਟੀ ਵਿਸ਼ੇਸ਼ ਦੀ ਗੱਲ ਹੈ ਅੱਜ ਜਿਹੜੇ ਐ ਹੋਛੀਆਂ ਹਰਕਤਾਂ ਤੇ ਆਗੇ ਆ ਇਹਦਾ ਮਤਲਬ ਆ ਕਿ ਇਹ ਕਾਂਗਰਸ ਪਾਰਟੀ ਦਾ ਮੁਕਾਬਲਾ ਨਹੀਂ ਕਰ ਸਕਦਾ ਔਰ ਮੈਂ ਦੱਸਣਾ ਚਾਹਣਾ ਵੀ ਹਲਕਾ ਦੱਖਣੀ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਹੜੀ ਇੱਕ ਲਹਿਰ ਜਿਹੜੀ ਆ ਉਸ ਸੁਨਾਮੀ ਬਣ ਚੁੱਕੀ ਆ ਔਰ ਬਹੁਤ ਵੱਡੀ ਤਦਾਦ ਵਿੱਚ ਹਲਕਾ ਦਖਣੀ ਵਿੱਚ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ 16 ਦੀਆਂ ਸੋਨਾ ਵਾੜਾਂ ਦੇ ਵਿੱਚ ਬਹੁਤ ਵੱਡੀ ਤਦਾਦ ਨਾਲ ਚਿਤਨ ਜਾ ਰਹੇ ਆ ਔਰ ਇਹ ਉਸ ਬੁਖਲਾੜ ਦੀ ਨਿਸ਼ਾਨੀ ਆ ਇਸ ਲਈ ਮੈਂ ਇਹਨਾਂ ਨੂੰ ਤਾੜਨਾ ਨਹੀਂ ਕਰਨੀ ਇਹਨਾਂ ਦਾ ਧੰਨਵਾਦ ਕਰਨਾ ਇਹ ਐ ਬੁਖਲਾੜ ਵਿੱਚ ਆ ਗਏ ਇਹ ਬੁਖਲਾੜ ਦੀ ਨਿਸ਼ਾਨੀ ਆ ਇਹ ਕਾਂਗਰਸ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਆ ਵਾਈਕ ਗਰੂਜੀ ਖਾਲਸਾ ਵਾਈਕ ਗਰੂਜਰ ਜੀ ਸਮਜੀ ਸਿੰਘ ਜੋੜਾ ਮਰੀਤਰਾ ਪਤਨੀ ਕਮਲਕੌਰ ਜوڑا ਜਿਨ੍ਹਾਂ ਨੂੰ ਪਿੰਡ ਵਿੱਚੋਂ ਦੀ ਬੁਆਰੀਆ ਜਿਹੜੇ ਸਾਡੇ ਵੱਡੇ ਭਰਾ ਉਹਨਾਂ ਨੇ ਉਹਨਾਂ ਦੀ ਮਿਹਰਬਾਨੀ ਜਿੱਦਾਂ ਕਾਂਗਰਸ ਪਾਰਟੀ ਲੋਟੀ ਰਹੀ ਹੈ ਕਿ ਉਹਨਾਂ ਦਾ ਪੂਰਾ ਮਤਲਬ ਸਾਥ ਤੇ ਪਿਆਰ ਸਾਡੇ ਨਾਲ ਉਹਨਾਂ ਦੇ ਆਸ਼ੀਰਵਾਦ ਸਦਕਾ ਬੜੀ ਭਾਰੀ ਪੀੜ ਦੇ ਨਾਲ ਇਹ ਜਿਹੜੀ ਬਾੜਿਆ ਜਿਤਾ ਕੇ ਸਾਡੇ ਵੱਡੇ ਭਰਾ ਦੀ ਛੋਲੇ ਚ ਪਾਈ ਜਾਏਗੀ ਨਾਲ ਅਸ਼ੀਰਵਾਦ ਲੈ ਕੇ ਦਾ ਵਧਿਆ ਜਾਏਗਾ ਪਰ ਤੁਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਮੀਟਿੰਗਾਂ ਕਰਦੇ ਪਿਓ ਵਾਟਾਂ ਦੇ ਵਿੱਚ ਟੋਕ ਟੋਕ ਕਰਦੇ ਪਿਓ ਲੋਕਾਂ ਨੂੰ ਮੁਸ਼ਕਲ ਕੀ ਆ ਰਹੀ ਹੈ ਜੀ ਵਾੜ ਦੇ ਵਿੱਚ ਕੋਈ ਸਰ ਇੱਥੇ ਮੁਸ਼ਕਲਾਂ ਦਾ ਸਵਾਹ ਹੈ ਹੀ ਕੁਛ ਨਹੀਂ ਸਾਡੀ ਪੂਰੇ ਹਲਕੇ ਦੱਕਰੀ ਦਾ ਜਿਹੜਾ ਇੰਨਾ ਵਿਨਾਸ਼ 2.5 ਸਾਲ ਦੇ ਵਿੱਚ ਹੋ ਗਿਆ ਜਿੰਨਾ ਸਾਡੇ ਭਰਾ ਨੇ ਵਿਕਾਸ ਕੀਤਾ ਸੀ ਸਾਰੇ ਵਿਕਾਸ ਨੂੰ ਉਲਟ ਵਿਨਾਸ਼ ਕਰਤਾ ਆਮ ਆਦਿ ਪਾਰਟੀ ਨੇ ਹੁਣ ਸਾਡੇ ਪੋਸਟਰ ਵੀ ਕੱڑے ਜਾਂਦੇ ਆ ਸਾਡੀ ਵਾਰਡ ਦੇ ਵਿੱਚ ਸਾਡੇ ਸਾਨੂੰ ਕਿਤੇ ਸਾਡੇ ਜਿਹੜੇ ਵਰਕਰ ਆ ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਨੇ ਕਿ ਬਲਾਰੀਆ ਸਾਹਿਬ ਜੀ ਨੇ ਦੱਸ ਹੀ ਦਿੱਤਾ ਕਿ ਉਹਨਾਂ ਦੀ ਬੰਗਾੜ ਦੀ ਨਿਸ਼ਾਨੀ ਹੈ। ਬਸ ਸਾਨੂੰ ਤੇ ਜਨਤਾ ਦਾ ਕਿ ਸਾਡੇ ਭਰਾ ਦਾ ਅਸ਼ੀਰਵਾਦ ਚਾਹੀਦਾ। ਆਪਾਂ ਤੇ ਸਾਰਿਆਂ ਦਾ ਅਸ਼ੀਰਵਾਦ ਲੈਣੇ ਜਾ ਰਹੇ ਹਾਂ। ਤੁਹਾਡੇ ਨਾਲ ਦੱਸਿਆ ਜਾ ਰਿਹਾ ਵੀ ਵਾਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਆ ਰਹੀਆਂ। ਆਪਰਾਮਾਣੀ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ ਉਹਦਾ ਕੰਮ ਕਰਕੇ ਦਿਖਾਈਏ। ਭਾਈ ਇਹ ਸਾਰੇ ਤੁਹਾਡੇ ਸਾਹਮਣੇ ਜਿਹੜੇ ਬੈਠੇ ਆ ਤਾਂ ਕੋਈ ਪੀਅਰ ਬੰਦੇ ਨਹੀਂ ਆ। ਇਹ ਵਾਰ ਨੰਬਰ 47 ਦੇ ਹੀ ਵਸਨੀਕ ਆ ਸਾਰੇ। ਤੇ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਇੱਥੇ ਹੀ ਪੁੱਛ ਸਕ ਕਿ ਉਹਨੇ ਕੀ ਵਿਗਾੜ ਕੀਤਾ ਜਾਂ ਤੂੰ ਮੈਨੂੰ ਵੇਖੋ ਰਾਤ ਨੂੰ ਤੁਸੀਂ ਚੱਲੋ ਜਦੋਂ ਮਰਜੀ ਕੋਈ ਚੰਗਾ ਬਣਾ ਇਨਸਾਨ ਵਧੀਆ ਚੱਲਦਾ ਆ ਸ਼ੜਕ ਦੇ ਉੱਤੇ ਚੱਲੇ ਚੱਲਵੇ ਨਾ ਤੇ ਮੇਰੇ ਹਿਸਾਬ ਨਾਲ ਉਹਨੂੰ ਡਿਸਕ ਦਾ ਨੁਕਸਾਨ ਪੱਕਾ ਹੀ ਪੈਣਾ ਤੇ ਸਾਡੇ ਅਥੇ ਦਲਾਰੀਆ ਸਾਹਿਬ ਨੇ ਦੱਸਤਾ ਕਿ ਕੁੱਦਿਆਂ ਦਾ ਸਟਰੀਟ ਲਾਈਟਾਂ ਦਾ ਰੋਡ ਦਾ ਸਭ ਤੋਂ ਵੱਡੀ ਗੱਲ ਆ ਪਾਣੀ ਦਾ ਪਾਣੀ ਐਡਾ ਗੰਦਾ ਜਿੰਨਾ ਵੀ ਕਈ ਬਿਮਾਰੀਆਂ ਲੱਗ ਰਹੀਆਂ ਨੇ ਕੋ ਸਭ ਮਾਰਾਈ ਕਿਰਪਾ ਕਰੇ ਸੱਚੇ ਪਾਤਸ਼ਾਹੀ ਤੇ ਸਾਡੇ ਭਰਾ ਦੇ ਅਸ਼ੀਰਵਾਦ ਸਦਕਾ ਸਾਰੇ ਕੰਮ ਤੁਹਾਡੀ ਹੈ ਭੈਣ ਤੁਹਾਡੀ ਹੈ ਸਾਰੇ ਤੁਹਾਡਾ ਭਰਾ ਅੱਗੇ ਲਾ ਕੇ ਸਾਰੇ ਕੰਮ ਕਰਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਰਵੀਨ ਕਾ ਜਰਾ ਹਨ ਕਿੰਨਾ ਕੋ ਪਿਆਰ ਮਿਲਦਾ ਜਾਗੀ ਬਾੜ ਵਾਲਾ ਦੇਖੋ ਜੀ ਪਿਆਰ ਤੇ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਹੈ ਸਾਡੀ ਸੋਰਸ ਤੋਂ ਬਿਲਕੁਲ ਪਰੇ ਮਿਲ ਰਿਹਾ ਹੈ ਔਰ ਬਾਕੀ ਥੀ ਸਭ ਕੁਝ ਆਪਣੇ ਅੱਖਾਂ ਨਾਲ ਸਾਰਾ ਤੁਸੀਂ ਜੋ ਵੀ ਤੁਹਾਡੇ ਸਾਹਮਣੇ ਆ ਸਾਰਾ ਕੁਝ ਠੀਕ ਹੈ ਬਹੁਤ ਕੁਝ ਕਰ ਰਹੇ ਨੇ ਲੋਕੀ ਬਹੁਤ ਪਿਆਰ ਦੇ ਰਹੇ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਜਿਹੜੀ ਲੀਡ ਹੈ ਚੰਗੀ ਲੀਡ ਤੋਂ ਸੀਟ ਜਿੱਤ ਕੇ ਬੁਲਾਰਿਆ ਸਾਹਿਬ ਦੀ ਥੋੜੀ ਚਪਾਵਾਂਗੇ ਔਰ ਮੈਂ तहे ਦਿਲੋਂ ਬੁਲਾਰਿਆ ਸਾਹਿਬ ਦੀ ਬਹੁਤ ਧੰਨਵਾਦਾਂ ਤੇ ਆਪਣੀ ਵਾਰਡ ਵਾਸੀਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਸਾਨੂੰ ਇੰਨਾ ਪਿਆਰ ਤੇ ਇੰਨਾ ਸਨੇਹ ਦੇ ਰਹੇ ਨੇ ਸਾਰ ਤੇ ਵਿਸ਼ਵਾਸ ਦਿਖਾ ਰਹੇ ਨੇ ਔਰ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਇਹੀ ਪਿਆਰ ਸਾਨੂੰ ਉਸ ਦਿਨ ਵੀ ਮਿਲੇ ਤਾਂਕਿ ਅਸੀਂ ਚੰਗੀ ਤਰ੍ਹਾਂ ਜਿੱਤ ਕੇ ਵਿਖਾਈਏ ਔਰ ਸਭ ਕੁਝ ਕਰਕੇ ਵਿਖਾਈਏ Bye.